ਰੱਬ ਸਰਨੋਏ ਨਾ ਨਕ ਰੱਬ ਸਰਨੋਏ ਪ੍ਰਭ ਸਰਣਾਏ ਪ੍ਰਭ ਸਗਲੇ ਥਾਨ ਵਸਾਏ ਸੁਖ ਸਾਧ ਫਿਰ ਆਏ ਨਾਨਕ ਪ੍ਰਭ ਸਰਣਾਏ ਜਿਨ ਸਗਲੇ ਰੋ ਸਤਿਗੁਰ ਜੀ ਸਾਰਿਆਂ ਨੂੰ ਅੱਜ ਸਾਡੇ ਲਈ ਬੜੀ ਕੁਛ ਹੀ ਵਾਰੀ ਗੱਲ ਹੈ ਬੜਾ ਅੱਛਾ ਦਿਨ ਚੜਿਆ ਮਹਾਰਾਜ ਦੇ ਦਰਸ਼ਨ ਕੀਤੇ ਪਹਿਲਾਂ ਅਸੀਂ ਬਾਬਾ ਬੁੱਢਾ ਜੀ ਦੇ ਗਏ ਫਿਰ ਇੱਥੇ ਦਰਬਾਰ ਸਾਹਿਬ ਆਏ ਔਰ ਵਾਹਿਗੁਰੂ ਅੱਗੇ ਅਰਦਾਸਾਂ ਕੀਤੀਆਂ ਘਰ ਦੀ ਤੇ ਸਾਰਿਆਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕੀਤੀ ਮੇਰੇ ਖਿਆਲ ਦੇ ਵਿੱਚ ਲਫ਼ਜ਼ਾ ਨਹੀਂ ਤਾਂ ਦੱਸਣਾ ਮੁਸ਼ਕਲ ਹੈ ਲੇਕਿਨ ਤੁਸੀਂ ਆਪ ਹੀ ਸਮਝਦੋਗੇ ਜਦ ਆਪਾਂ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਤਾਂ ਸਾਰੇ ਦੁੱਖ ਦੂਰ ਹੋ ਜਾਂਦੇ ਆ ਔਰ ਖੁਸ਼ੀਆਂ ਮਹਿਸੂਸ ਹੁੰਦੀਆਂ ਹੈ ਲੋਕ ਸਮੋਤ ਪਉਣਾ ਚੱਲ ਰਹੇ ਆ ਕੋਈ ਪੀਰ ਕਰਨੀ ਚਾਹੋਗੇ ਨਹੀਂ ਕੋਈ ਸਿਆਸੀ ਗੱਲ ਨਹੀਂ ਜੀ ਅੱਜ ਮਹਾਰਾਜ ਦੇ ਚਰਨਾਂ ਚ ਹਾਜ਼ਰੀ ਭਰਨ ਆਏ ਆ ਹਾਂ ਜੀ ਤੁਹਾਰੇ ਦੋਸਤ ਸਾਰੇ ਮਾਰੇ ਕੋਈ ਗੱਲਾਂ ਚਾਹੋ ਕਿ ਅਸੀਂ ਕੀ ਕਹਿ ਸਕਦੇ ਆ ਜੀ ਮਹਾਰਾਜ ਦਾ ਬਸ ਆਪਣੇ ਸਾਰਿਆਂ ਤੇ ਮੇਰ ਪਰ ਹੱਥ ਰੱਖਣ ਜੀ ਹਰ ਸਾਰਿਆਂ ਦਾ ਭਲਾ ਕਰਨ ਨਵੀਂ ਇੱਕ ਫਿਲਮ ਅਸੀਂ ਮੈਂ ਹੁਣੇ ਸ਼ੂਟਿੰਗ ਕਰਕੇ ਹਟਿਆ ਉਹਦਾ ਨਾਮ ਜੀ ਜਾਗੋ ਆਈ ਹੈ ਹੁਣ ਇੱਕ ਫਿਲਮ ਮਾਝੇ ਦੀ ਕਹਾਣੀ ਹੈ ਮਝੇਲ ਉਹਦਾ ਨਾਮ ਹੈ ਉਹ ਅਗਲੀ ਚਾਰ ਪੰਜ ਟੈਨਾਂ ਸ਼ੁਰੂ ਹੋਣ ਵਾਲੀ ਹੈ 14 ਤਰੀਕ ਤੋਂ ਫੇਰ ਉਸ ਤੋਂ ਬਾਅਦ ਟਰੈਵਲ ਏਜੰਟ ਫਿਲਮ ਹੈ ਇਹ ਉਸ ਤੋਂ ਬਾਅਦ ਇੱਕ ਹੋਰ ਹੈ ਇਸ ਤਰ੍ਹਾਂ ਕਰਕੇ ਚਾਰ ਪੰਜ ਫਿਲਮ ਇਸ ਸਾਲ ਮੁਕੰਮਲ ਹੋ ਜਾਣੀ ਹੈ ਸਰੋਤਿਆਂ ਨੂੰ ਕੀ ਵੈਸੇ ਦੱਲਣਾ ਚਾਹੁੰਦੇ ਹੋ ਸਰੋਤਿਆਂ ਨੂੰ ਇਹੋ ਕਹਿਣਾ ਚਾਹੁੰਦੇ ਹਾਂ ਜੀ ਕਿ ਹਮੇਸ਼ਾ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਔਰ ਸਾਡੀਆਂ ਫਿਲਮਾਂ ਨੂੰ ਵੇਖਦੇ ਆ ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਤੇ ਅੱਗੇ ਨੂੰ ਵੀ ਇਹੋ ਅਪੀਲ ਕਰਦੇ ਆ ਕਿ achhiyan filman nu zarur maan dya karna ਬਹੁਤ ਬਹੁਤ ਸ਼ੁਕਰੀਆ